ਰਾਜਾ ਵੜਿੰਗ ਨੇ ਚੰਨੀ ਨੂੰ ਲਾਇਆ ਖੂੰਜੇ, ਕਾਂਗਰਸ ਦਾ ਕਲੇਸ਼ ਇੱਕ ਵਾਰ ਫਿਰ ਖੁੱਲ੍ਹ ਕੇ ਬਾਹਰ ਆ ਗਿਆ। ਚੰਨੀ ਨੂੰ ਠਿੱਬੀ ਲਾਉਣ ਦੀ ਤਿਆਰੀ ਦੇ ਵਿੱਚ ਹੈ ਵੜਿੰਗ ਧੜਾ। ਕੀ ਮਾਮਲਾ ਹੈ? ਕਾਂਗਰਸੀਆਂ ਦਾ ਕਲੇਸ਼ ਬਾਰ-ਬਾਰ ਕਿਉਂ ਖੁੱਲ੍ਹ ਕੇ ਬਾਹਰ ਆ ਰਿਹਾ? ਇੰਜ ਬਾਹਰ ਆਉਂਦਾ ਜਿਵੇਂ ਦੁੱਧ ਤੇਜ਼ ਅੱਗ ਤੇ ਉਬਲ ਰਿਹਾ ਹੋਵੇ। ਕਾਂਗਰਸ ਦੇ ਅੰਦਰ ਕੀ ਉਬਾਲੇ ਆ ਰਹੇ ਨੇ, ਇਸ ਨੂੰ ਲੈ ਕੇ ਨਵੀਆਂ ਜਾਣਕਾਰੀਆਂ ਨੇ, ਜਿਹੜੀਆਂ ਜਾਣਕਾਰੀਆਂ ਕਾਂਗਰਸ ਦੇ ਵਿੱਚ ਪਏ ਕਲੇਸ਼ ਤੇ ਜੁੰਡਮ ਜੁੰਡੀ ਹੁੰਦੇ ਆਗੂਆਂ ਨੂੰ ਲੈ ਕੇ ਨੇ। ਚੰਨੀ ਨੂੰ ਕਿਵੇਂ ਖੂੰਜੇ ਲਾਇਆ, ਕਿਹੜੀ ਡਿਪਲੋਮੈਸੀ ਖੇਡ ਗਏ ਰਾਜਾ ਵੜਿੰਗ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜ ਜਾਣ। 2027 ਦੇ ਵਿੱਚ ਸੱਤਾ ਤੇ ਕੁਰਸੀਆਂ, ਸੱਤਾ ਦੀਆਂ ਕੁਰਸੀਆਂ ਤੇ ਖਾਸ ਕਰਕੇ ਸਿਖਰਲੀ ਕੁਰਸੀ ਮੁੱਖ ਮੰਤਰੀ ਵਾਲੀ ਕਾਂਗਰਸੀਆਂ ਦੇ ਅੰਦਰ ਕਾਂਗਰਸੀਆਂ ਦੇ ਜੀ ਨੂੰ ਲਲਚਾ ਰਹੀ ਹੈ ਤੇ ਇਸ ਕੁਰਸੀ ਤੇ ਪਹੁੰਚਣ ਦੇ ਲਈ ਕਾਂਗਰਸੀ ਹਰ ਹਰਬਾ ਵਰਤ ਰਿਹਾ। ਪਰ ਕਰਨ ਕੀ ਵਿਚਾਰੇ, ਸਾਰੀ ਜੋੜ ਤੋੜ ਲਾਉਣ ਦੇ ਬਾਵਜੂਦ ਵੀ ਕਾਂਗਰਸੀਆਂ ਦਾ ਆਪਸੀ ਕਲੇਸ਼ ਕਾਂਗਰਸੀਆਂ ਨੂੰ ਨਿਕਲਣ ਦਾ ਰਾਹ ਨਹੀਂ ਦੇ ਰਿਹਾ। ਸੱਤਾ ਆ ਸਕਦੀ ਹੈ ਜਾਂ ਨਹੀਂ ਆ ਸਕਦੀ, ਇਹਦਾ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ, ਪਰ ਪ੍ਰਸਥਿਤੀਆਂ ਕਾਂਗਰਸ ਦੇ ਅਨੁਕੂਲ ਜ਼ਰੂਰ ਸਨ ਤੇ ਕਾਂਗਰਸੀ ਇਹਨਾਂ ਪ੍ਰਸਥਿਤੀਆਂ ਜਿਹੜੀਆਂ ਅਨੁਕੂਲ ਨੇ ਇਹਨਾਂ ਦੇ ਦੇਖ ਕੇ ਇਹਨਾਂ ਨੂੰ ਚਾਂਬਲ ਗਏ, ਮੱਛਰ ਗਏ ਤੇ ਉਸ ਤੋਂ ਬਾਅਦ ਕਾਂਗਰਸੀ ਮੁੱਖ ਮੰਤਰੀ ਵਾਲੀ ਕੁਰਸੀ ਨੂੰ ਲੈ ਕੇ ਆਪਸ 'ਚ ਜੁੰਡਮ ਜੁੰਡੀ ਹੋ ਗਏ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਇਸ ਸਮੇਂ ਅਮਰਿੰਦਰ ਸਿੰਘ ਰਾਜਾ ਵੜਿੰਗ। ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਸਮੇਂ ਪ੍ਰਧਾਨ ਨੇ ਤੇ ਜ਼ਰੂਰ ਉਹ ਸੁਪਨੇ ਸਜੋ ਰਹੇ ਨੇ। ਉਹਨਾਂ ਦੀ ਧਰਮ ਪਤਨੀ ਨੇ ਆਪਣੀ ਉਪ ਚੋਣ ਦੇ ਪ੍ਰਚਾਰ ਦੇ ਦੌਰਾਨ ਮੇਰੀਆਂ ਅੱਖਾਂ ਦੇ ਸਾਹਮਣੇ ਤੇ ਮੇਰੇ ਕੰਨਾਂ ਦੇ ਵਿੱਚ ਦੀ ਇਹ ਗੱਲ ਕੱਢੀ ਕਿ ਅਸੀਂ ਤਾਂ ਸਿਖਰਲੀ ਕੁਰਸੀ ਵੱਲ ਜਾ ਰਹੇ ਹਾਂ, ਜੇ ਅਸੀਂ ਇਹ ਬਾਈ ਇਲੈਕਸ਼ਨ ਹਾਰ ਗਏ, ਉਹ ਆਪਣੇ ਸਮਰਥਕਾਂ ਨੂੰ ਸੰਬੋਧਨ ਕਰ ਰਹੇ ਸੀ, ਤਾਂ ਫਿਰ ਕਿਵੇਂ ਅਸੀਂ ਉਸ ਕੁਰਸੀ ਤੇ ਪਹੁੰਚਾਂਗੇ। ਪ੍ਰਧਾਨ ਮੰਤਰੀ ਤਾਂ ਰਾਹੁਲ ਗਾਂਧੀ ਰਾਜਾ ਵੜਿੰਗ ਨੂੰ ਬਣਾਉਣੋਂ ਰਿਹਾ, ਮੁੱਖ ਮੰਤਰੀ ਵਾਲੀ ਹੀ ਗੱਲ ਹੈ ਜਿਹਦੇ ਵੱਲ ਬੀਬਾ ਅਮਰਤਾ ਵੜਿੰਗ ਇਸ਼ਾਰਾ ਕਰਦੇ ਸੀ। ਰਾਜਾ ਵੜਿੰਗ ਲੁਧਿਆਣੇ ਤੋਂ ਲੋਕ ਸਭਾ ਮੈਂਬਰ ਵੀ ਨੇ ਤੇ ਲੋਕ ਸਭਾ ਮੈਂਬਰ ਹੋਣ ਦੇ ਨਾਲ ਨਾਲ ਉਹ ਪੰਜਾਬ ਦੇ ਪ੍ਰਧਾਨ ਵੀ ਨੇ। ਲੋਕ ਸਭਾ ਦਾ ਇਜਲਾਸ ਚੱਲ ਰਿਹਾ ਮੌਨਸੂਨ, ਇਸ ਇਜਲਾਸ ਦੇ ਵਿੱਚ ਸਾਰੇ ਮੈਂਬਰ ਪਾਰਲੀਮੈਂਟ ਪੰਜਾਬ ਦੇ ਲੋਕ ਸਭਾ ਮੈਂਬਰ ਜਿਹੜੇ ਆ ਉਹ ਦਿੱਲੀ 'ਚ ਮੌਜੂਦ ਨੇ। ਚਰਨਜੀਤ ਸਿੰਘ ਚੰਨੀ ਵੀ ਦਿੱਲੀ 'ਚ ਮੌਜੂਦ ਨੇ। ਰਾਜਾ ਵੜਿੰਗ ਨੇ ਇੱਥੇ ਲੰਚ ਡਿਪਲੋਮੈਸੀ ਖੇਡੀ। ਖਬਰ ਜੋ ਆ ਰਹੀ ਹੈ ਕਿ ਰਾਜਾ ਵੜਿੰਗ ਨੇ ਬਾਕੀ ਸਾਰੇ ਲੋਕ ਸਭਾ ਮੈਂਬਰਾਂ ਨੂੰ ਦੁਪਹਿਰ ਦੇ ਖਾਣੇ ਦਾ ਸੱਦਾ ਦਿੱਤਾ ਆਪਣੇ ਘਰ ਤੇ ਖਾਣਾ ਖਵਾਇਆ ਵੀ, ਪਰ ਚੰਨੀ ਨੂੰ ਉਹਨਾਂ ਨੇ ਸੱਦਿਆ ਨਹੀਂ। ਮਾਮਲਾ ਕੀ ਹੋ ਸਕਦਾ? ਚੰਨੀ ਨੂੰ ਕਿਉਂ ਨਹੀਂ ਸੱਦਿਆ? ਜਾਣਕਾਰ ਤਾਂ ਦੱਸਦੇ ਐ ਕਿ ਲੋਕ ਸਭਾ ਦੇ ਵਿੱਚ ਦੋਵੇਂ ਆਗੂ ਇੱਕ ਦੂਜੇ ਦੇ ਨਾਲ ਗੱਲਾਂ ਬਾਤਾਂ ਕਰਦੇ ਵੀ ਵਿਖਾਈ ਦਿੱਤੇ ਤੇ ਇਸ ਦੇ ਬਾਵਜੂਦ ਵੀ ਚੰਨੀ ਨੂੰ ਨਹੀਂ ਸੱਦਿਆ।
ਨਾ ਹੀ ਜਾਂਦੇ ਹੋਏ ਕਹਿ ਗਏ ਕਿ ਆਜੋ ਚੰਨੀ ਜੀ, ਮੁੱਖ ਮੰਤਰੀ ਸਾਹਿਬ, ਤੁਸੀਂ ਸਾਡੇ ਮੁੱਖ ਮੰਤਰੀ ਰਹੇ, ਮੈਂ ਤੁਹਾਡੀ ਵਜ਼ਾਰਤ 'ਚ ਰਿਹਾ, ਆਓ ਆਪਾਂ ਦੋ ਦੋ ਫੁਲਕੇ ਸਾਂਝੇ ਕਰਦੇ ਹਾਂ। ਪਰ ਨਹੀਂ ਕਿਹਾ, ਨਹੀਂ ਸੱਦਿਆ ਅਗਲੇ ਨੇ। ਹੁਣ ਇਹਦੇ ਸੰਕੇਤ ਕੀ ਨੇ? ਸੁਖਜਿੰਦਰ ਰੰਧਾਵਾ ਦਾ ਚਲੋ ਵੜਿੰਗ ਵਾਲੇ ਕੈਂਪ ਦਾ ਹਿੱਸਾ ਹੀ ਨੇ, ਉਸ ਕੈਂਪ ਦੇ ਆਗੂ ਨੇ, ਉਸ ਧੜੇ ਦੇ ਆਗੂ ਨੇ, ਉਹਨਾਂ ਨੂੰ ਤਾਂ ਸੱਦਣਾ ਹੀ ਸੀ। ਬਾਕੀ ਉਹਨਾਂ ਦੇ ਨਾਲ ਸ਼ੇਰ ਸਿੰਘ ਘੁਬਾਇਆ ਨੇ ਜਿਹੜੇ ਉਹ ਲੋਕ ਸਭਾ ਦੇ ਮੈਂਬਰ ਨੇ, ਡਾਕਟਰ ਅਮਰ ਸਿੰਘ ਨੇ, ਇਸ ਤੋਂ ਇਲਾਵਾ ਚੰਨੀ ਖੁਦ ਨੇ, ਤਾਂ ਗੁਰਜੀਤ ਔਜਲਾ ਨੇ, ਇਹ ਸਾਰੇ ਲੋਕ ਸਭਾ ਮੈਂਬਰ ਨੇ। ਇਹਨਾਂ ਨੂੰ ਸੱਦ ਲਿਆ, ਚੰਨੀ ਨੂੰ ਸੱਦਿਆ ਨਹੀਂ। ਇੱਕ ਗੱਲ ਤਾਂ ਇਹ ਸਾਫ਼ ਹੈ ਕਿ ਚੰਨੀ ਦੇ ਪਪੂਲੈਰਿਟੀ ਨੂੰ ਲੈ ਕੇ ਕਾਂਗਰਸੀਆਂ ਦੇ ਮਨ ਦੇ ਵਿੱਚ ਡਰ ਤਾਂ ਜ਼ਰੂਰ ਹੈ ਜਿਹੜੇ ਬਣਨਾ ਚਾਹੁੰਦੇ ਨੇ। ਇਹ ਗੱਲ ਬਹੁਤ ਭਰੋਸੇਯੋਗ ਸੂਤਰਾਂ ਤੋਂ ਆ ਰਹੀ ਹੈ ਕਿ ਕਾਂਗਰਸ ਦਾ ਜਿਹੜਾ ਇਹ ਵੜਿੰਗ ਧੜਾ, ਜਿਹਦੇ ਵਿੱਚ ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ, ਜਿਹੜੇ ਬਾਕੀ ਸਾਰੇ ਹੈ, ਇਹ ਨਹੀਂ ਚਾਹੁੰਦੇ। ਇਹ ਚੰਨੀ ਦੀ ਪਪੂਲੈਰਿਟੀ ਨੂੰ ਲੈ ਕੇ ਮਿੱਥਾਂ ਵੀ ਘੜ ਰਹੇ ਨੇਗੇ ਹਾਈ ਕਮਾਨ ਦੇ ਸਾਹਮਣੇ ਤੇ ਹਾਈ ਕਮਾਨ ਨੂੰ ਦੇ ਕੰਨ ਵੀ ਭਰ ਰਹੇ ਨੇ ਜੀ। ਮੈਂ ਤੁਹਾਨੂੰ ਪਹਿਲਾਂ ਇੱਕ ਖਬਰ ਦਿੱਤੀ ਹੋਈ ਹੈ ਉਸ। ਹੁਣ ਇਸ ਲੰਚ ਡਿਪਲੋਮੈਸੀ ਦੇ ਉੱਤੇ ਤੁਸੀਂ ਜਿਵੇਂ ਮਰਜ਼ੀ ਦੇਖ ਲਓ, ਇਹ ਗੱਲ ਸਪਸ਼ਟ ਹੈ ਕਿ ਚੰਨੀ ਦੇ ਨਾਲ ਰਾਜਾ ਵੜਿੰਗ ਦੀ ਤੜਿੰਗ ਹੋ ਚੁੱਕੀ। ਦੋਵੇਂ ਆਪਸ ਦੇ ਵਿੱਚ ਹੁਣ ਨਹੀਂ, ਮੈਨੂੰ ਲੱਗਦਾ ਕਿ ਬੋਲਚਾਲ ਵਾਲਾ ਮਸਲਾ ਵੀ ਥੋੜੇ ਕੁ ਸਮੇਂ 'ਚ ਆ ਕੇ ਲੱਗਦਾ ਖਤਮ ਨਾ ਹੋ ਜਾਵੇ ਕਿਤੇ। ਫਿਲਹਾਲ ਤਾਂ ਹੱਥ ਹੁੱਥ ਮਿਲਾਉਂਦੇ ਨੇ, ਪਰ ਸਾਰਿਆਂ ਨੂੰ ਸੱਦ ਕੇ ਜਦੋਂ ਦੋਵੇਂ ਆਗੂ ਦਿੱਲੀ 'ਚ ਹੋਣ, ਵੜਿੰਗ ਵੀ ਚੰਨੀ ਵੀ, ਜਦੋਂ ਚੰਨੀ ਦਿੱਲੀ 'ਚ ਮੌਜੂਦ ਹੋਣ ਤਾਂ ਨਾ ਸੱਦਣਾ, ਇਸ ਪਾਸੇ ਵੱਲ ਸਾਫ਼ ਇਸ਼ਾਰਾ ਹੈ ਕਿ ਹੁਣ ਮਾਮਲਾ ਹੋਰ ਭਖਣ ਜਾ ਰਿਹਾ। ਦੂਜੀ ਗੱਲ, ਰੱਖੜ ਪੁੰਨਿਆ ਦਾ ਤਿਉਹਾਰ, ਪਵਿੱਤਰ ਦਿਹਾੜਾ 9 ਅਗਸਤ ਨੂੰ ਮਨਾਇਆ ਗਿਆ। ਉੱਥੇ ਸਿਆਸੀ ਕਾਨਫਰੰਸਾਂ ਹੋਈਆਂ ਰੱਖੜ ਪੁੰਨਿਆ ਦੇ ਉੱਤੇ, ਤੇ ਉਹਨਾਂ ਸਿਆਸੀ ਕਾਨਫਰੰਸਾਂ ਦੇ ਵਿੱਚ ਕਾਂਗਰਸ ਦੀ ਵੀ ਸ਼ਾਮਲ ਸੀ। ਕਿਹਾ ਜਾਂਦਾ ਹੈ, ਜੋ ਜਾਣਕਾਰੀ ਨਿਕਲ ਕੇ ਆ ਰਹੀ ਹੈ, ਜੋ ਮੀਡੀਆ ਰਿਪੋਰਟਸ ਆ ਰਹੀਆਂ ਨੇ ਉਹਨਾਂ ਦੇ ਮੁਤਾਬਕ, ਜੋ ਮੀਡੀਆ 'ਚ ਗੱਲਾਂ ਚੱਲ ਰਹੀਆਂ ਨੇ ਉਹਨਾਂ ਦੇ ਮੁਤਾਬਕ ਕਿ ਰਾਜਾ ਵੜਿੰਗ ਜਾਂ ਉਸ ਧੜੇ ਦੇ ਆਗੂਆਂ ਨੇ ਵਿਸ਼ੇਸ਼ ਤੌਰ ਤੇ ਇਹ ਗੱਲ ਕਹੀ ਕਿ ਜਿਹੜਾ ਦੂਜਾ ਧੜਾ ਆ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ ਆਸ਼ੂ ਜਾਂ ਬਾਕੀ ਨੇ, ਇਹਨਾਂ ਨੂੰ ਸੱਦਾ ਪੱਤਰ ਨਹੀਂ ਘੱਲਣਾ, ਇਹਨਾਂ ਨੂੰ ਕੋਈ ਰੁੱਕਾ ਨਹੀਂ ਘੱਲਣਾ। ਜਿਹੜਾ ਰੁੱਕਾ ਜਿਹੜਾ ਇਹਨਾਂ ਨੂੰ ਘੱਲਿਆ ਅੱਜ ਵੀ ਤੁਸੀਂ ਕਾਨਫਰੰਸ 'ਚ ਆਓ। ਬਾਕੀ ਸਾਰੇ ਆਏ, ਪ੍ਰਤਾਪ ਸਿੰਘ ਬਾਜਵਾ ਨੂੰ ਛੱਡ ਦਈਏ, ਉਹ ਵਿਦੇਸ਼ ਦੌਰੇ ਤੇ ਗਏ ਆ, ਬਾਕੀ ਸਾਰੇ ਆਏ, ਸੁਖਜਿੰਦਰ ਰੰਧਾਵਾ। ਤੇ ਕਿਹਾ ਜਾਂਦਾ ਕਿ ਇਹਦੀ ਜ਼ਿੰਮੇਵਾਰੀ ਤ੍ਰਿਪਤਇੰਦਰ ਬਾਜਵਾ, ਸਾਬਕਾ ਮੰਤਰੀ ਤੇ ਵਿਧਾਇਕ ਫਤਿਹਗੜ੍ਹ ਚੂੜੀਆਂ ਦੀ ਲੱਗੀ ਸੀ। ਜੋ ਮੀਡੀਆ 'ਚ ਰਿਪੋਰਟਾਂ ਹੋ ਰਹੀਆਂ ਨੇ ਕਿ ਵਿਸ਼ੇਸ਼ ਤੌਰ ਤੇ ਰੋਕਿਆ ਗਿਆ ਕਿ ਇਸ ਧੜੇ ਨੂੰ ਨਹੀਂ ਸੱਦਣਾ। ਹੁਣ ਕਾਂਗਰਸੀ ਲੜਾਈ ਖਤਮ ਕਰਨ ਵੱਲ ਜਾਣਾ ਚਾਹੁੰਦੇ ਆ। ਰਾਜਾ ਵੜਿੰਗ ਦੀ ਇਹ ਰਿਪੋਰਟ ਹਾਈ ਕਮਾਂਡ ਕੋਲ ਵੀ ਜਾਊਗੀ ਕਿ ਰਾਜਾ ਜੀ ਐਂ ਕਰਦੇ ਆ, ਫਿਰ ਕਿਤੇ ਰਾਜੇ ਦਾ ਅਸਲੀ ਰਾਜਾ ਬਣਨ ਵਾਲਾ ਸੁਪਨਾ ਨਾ ਚਕਨਾਚੂਰ ਹੋ ਜਾਏ। ਜੋ ਮੇਰੇ ਕੋਲੇ ਜਾਣਕਾਰੀ ਹੈ ਇਸ ਮਾਮਲੇ 'ਚ ਕਿ ਰਾਜੇ ਨੂੰ ਹਾਈ ਕਮਾਂਡ ਹੁਣ ਬਦਲਣਾ ਚਾਹੁੰਦੀ ਹੈ ਤੇ ਉਹਨਾਂ ਦੇ ਬਦਲ ਦੇ ਲਈ ਕੋਈ ਨਿਊਟਰਲ, ਕੋਈ ਜਿਹੜਾ ਕਿਸੇ ਵੀ ਧੜੇ ਦਾ ਵਿਅਕਤੀ ਨਾ ਹੋਵੇ, ਉਹ ਬਣਾਉਣਾ ਚਾਹੁੰਦੀ ਹੈ। ਬੜੇ ਭਰੋਸੇਯੋਗ ਸੂਤਰ ਦੱਸਦੇ ਹੈ ਕਿ ਹਾਈ ਕਮਾਂਡ ਨੂੰ ਇਹ ਗੱਲ ਕਨਵੇ ਕਰ ਦਿੱਤੀ ਗਈ ਹੈ ਕਿ ਇਹ ਸਾਰੇ ਕਾਂਗਰਸ ਨੂੰ ਨੁਕਸਾਨ ਪਹੁੰਚਾ ਰਹੇ ਨੇ, ਚਾਹੇ ਵੜਿੰਗ ਹੈ, ਚੰਨੀ ਹੈ, ਰੰਧਾਵਾ ਹੈ ਜਾਂ ਉਹ ਹੈ। ਇਹ ਗੱਲ ਕਾਂਗਰਸ ਹਾਈ ਕਮਾਂਡ ਦੇ ਕੰਨਾਂ ਤੱਕ ਪਹੁੰਚਦੀ ਕਰ ਦਿੱਤੀ ਗਈ ਹੈ ਤੇ ਕੋਈ ਬਦਲ ਲੱਭਣ ਦੇ ਲਈ ਹਾਈ ਕਮਾਂਡ ਜਿਹੜੀ ਹੈ ਉਹ ਚਾਰਾਜੋਈ ਕਰ ਰਹੀ ਹੈ ਤੇ ਇਸ ਕਰਕੇ ਰਾਜਾ ਵੜਿੰਗ ਦਾ ਜਾਣਾ ਤਾਂ ਤੈਅ ਹੈ। ਚੰਨੀ ਨੂੰ ਇਹ ਹੈ ਕਿ ਇਹਨਾਂ ਜੱਟਾਂ ਦੀ ਲੜਾਈ ਦੇ ਵਿੱਚ ਮੇਰਾ ਨੰਬਰ ਲੱਗ ਜਾਊਗਾ, ਇਹ ਸਵਾਲ ਹੋਈ ਹੈ। ਇਸੇ ਸਵਾਲ ਦੇ ਚੱਕਰ ਦੇ ਵਿੱਚ ਹੁਣ ਕਾਂਗਰਸ 'ਚ ਕਲੇਸ਼ ਹੈ ਜਿਹੜਾ ਉਹ ਸਪਸ਼ਟ ਹੋ ਚੁੱਕਿਆ ਹੈ। ਜਿਹੜੀ ਡਿਵਾਈਡ ਲਾਈਨ ਹੈ ਉਹ ਡੂੰਘੀ ਹੋ ਚੁੱਕੀ ਹੈ। ਇਹ ਡੂੰਘੀ ਡਿਵਾਈਡ ਲਾਈਨ ਕਾਂਗਰਸ ਦੀ ਬੇੜੀ ਦੇ ਵਿੱਚ ਵੱਟੇ ਤਾਂ ਪਾਊਗੀ ਪਾਊਗੀ। ਇਹਦੇ 'ਚ ਤਾਂ ਹੁਣ ਕਹਿ ਨਹੀਂ ਸਕਦੇ ਵੀ ਪਾ ਸਕਦੀ ਵਾਲਾ ਸ਼ਬਦ ਤਾਂ ਵਰਤ ਹੀ ਨਹੀਂ ਸਕਦੇ। ਜਦੋਂ ਇੰਨਾ ਕਲੇਸ਼ ਜਿਹੜੇ ਘਰ 'ਚ ਹੋਵੇ, ਉਹ ਕਦੇ ਸੁਖੀ ਨਹੀਂ ਵਸਦਾ, ਇਹ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਤੇ ਕਾਂਗਰਸ ਦੇ ਵਿੱਚ ਇਹ ਦੋ ਖਬਰਾਂ ਜਿਹੜੀਆਂ ਨੇ, ਇੱਕ ਲੰਚ ਡਿਪਲੋਮੈਸੀ ਜਿੱਥੇ ਚੰਨੀ ਨੂੰ ਇਗਨੋਰ ਕੀਤਾ ਗਿਆ, ਦੂਜੀ ਸੱਦਾ ਨਾ ਦੇਣਾ ਰੱਖੜ ਪੁੰਨਿਆ ਦੀ ਕਾਨਫਰੰਸ ਦੇ ਲਈ। ਇਹ ਦੋਵੇਂ ਘਟਨਾਵਾਂ ਦੇ ਵਿੱਚ ਇੱਕ ਧੜੇ ਨੂੰ ਇਗਨੋਰ ਕਰਨਾ ਜਿਹੜਾ ਕਾਂਗਰਸ ਦੇ ਉੱਤੇ ਇਸ ਸਮੇਂ ਸਥਾਪਿਤ ਧੜਾ, ਉਹਦੇ ਵੱਲੋਂ ਇਹ ਸਪਸ਼ਟ ਹੈ ਕਿ ਹੁਣ ਆਰ-ਪਾਰ ਦੀ ਲੜਾਈ ਖੇਡੀ ਜਾਣੀ ਹੈ। ਹੁਣ ਕਾਂਗਰਸ ਦੇ ਅੰਦਰ ਦੂਜੀਆਂ ਪਾਰਟੀਆਂ ਦੇ ਸਲੀਪਰ ਸੈੱਲ ਜਿਹੜੇ ਆ ਉਹ ਵੀ ਐਕਟਿਵ ਹੋਣਗੇ ਤੇ ਐਸੇ ਮੌਕਿਆਂ ਦੇ ਉੱਤੇ ਰਾਹੁਲ ਗਾਂਧੀ ਨੇ ਜਿੰਨੀ ਕੁ ਮਿਹਨਤ ਕੀਤੀ ਹੈ, ਕਾਂਗਰਸੀ ਉੱਤੇ ਪਾਣੀ ਫੇਰ ਕੇ ਹਟਣਗੇ। ਖੈਰ, ਉਹ ਕਾਂਗਰਸ ਦੀ ਸਮੱਸਿਆ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਮੇਰਾ ਇਸ ਖਬਰ ਨੂੰ ਦੇਣ ਦਾ ਮਕਸਦ, ਚੰਨੀ ਦੇ ਖਿਲਾਫ ਜਿਹੜੀ ਲੋਬਿੰਗ ਹੈ ਉਹ ਲੋਬਿੰਗ ਪੂਰੀ ਸ਼ਾਰਪ ਹੋ ਚੁੱਕੀ ਹੈ। ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਇਗਨੋਰ ਕਰਕੇ ਇੱਕ ਉਹਨਾਂ ਦੇ ਖਿਲਾਫ ਪ੍ਰੋਪੇਗੈਂਡਾ ਵੀ ਚਲਾਇਆ ਜਾ ਰਿਹਾ ਹੈ। ਤੇ ਇਹ ਧੜੇਬੰਦੀ ਜਿਹੜੀ ਹੈ ਕਾਂਗਰਸ ਦੇ ਅੰਦਰ ਵਰਸਸ ਵੜਿੰਗ ਚੰਨੀ ਹੋ ਗਈ, ਕਦੇ ਕਿਹੜੀ ਹੋ ਗਈ, ਇਹ ਕਾਂਗਰਸ ਨੂੰ ਲੈ ਬੈਠੂਗੀ। ਖਾਸ ਕਰਕੇ ਜਿਹੜੀ ਜਾਣਕਾਰੀ ਲੰਚ ਡਿਪਲੋਮੈਸੀ ਵਾਲੀ ਹੈ ਤੇ ਜਿਹੜੀ ਰੱਖੜ ਪੁੰਨਿਆ ਵਾਲੀ ਹੈ ਕਿ ਵਿਸ਼ੇਸ਼ ਤੌਰ ਤੇ ਰੋਕਿਆ ਗਿਆ ਸੱਦੇ ਭੇਜਣ ਤੋਂ, ਸੀਨੀਅਰ ਪੱਤਰਕਾਰ ਹਰਜਿੰਦਰ ਸਿੰਘ ਰੰਧਾਵਾ ਕੱਢ ਕੇ ਲੈ ਕੇ ਆਏ ਹੈ ਤੇ ਬੜੀ ਰੋਚਕ ਹੈ। ਉਹਨਾਂ ਦਾ ਅੱਜ ਦਾ ਹਾਸਾ ਦੱਸਦਾ ਸੀ ਕਿ ਮਾਮਲਾ ਕਿਤੇ ਨਾ ਕਿਤੇ ਹੋਰ ਵੀ ਡੂੰਘਾ ਹੈ। ਮੇਰੀ ਇੱਛਾ ਸੀ ਕਿ ਜਿਹੜੀ ਜਾਣਕਾਰੀ Lok Point News ਦੇ ਦਰਸ਼ਕਾਂ ਤੱਕ ਵੀ ਪਹੁੰਚਾਈ ਜਾਵੇ। ਖੈਰ, ਕਾਂਗਰਸ ਦੀ ਲੜਾਈ ਕਿਸ ਪਾਸੇ ਵੱਲ ਜਾਂਦੀ ਹੈ, ਇਹ ਤਾਂ ਹੁਣ ਸਮਾਂ ਦੱਸ ਸਕਦਾ।